ਵਿਕੀ ਦੀ ਮੰਮੀ ਨੇ ਤਾਂ ਉਹੀ ਕਰਤੂਤ ਕੀਤੀ, ਉਸ ਨੂੰ ਪਤਾ ਹੀ ਨਹੀਂ ਕਿਵੇਂ ਪਤਾ ਲੱਗ ਗਿਆ ਕਿ ਪ੍ਰੀਤ ਆਪਣੀ ਮੰਮੀ ਨੂੰ ਮਿਲ ਕੇ ਆਈ ਹੈ ਤੇ ਉਹਨੇ ਆਉਂਦੀ ਦੇ ਹੀ ਗਾਲਾਂ ਪਵਾ ਦਿੱਤੀਆਂ ਵਿੱਕੀ ਦੇ ਉੱਤੋਂ। ਤੇ ਪਰ ਪ੍ਰੀਤ ਨੇ ਵੀ ਚੰਗਾ ਹੀ ਸਬਕ ਸਿਖਾਇਆ ਤੇ ਸੰਦੀਪ ਨੇ ਵੀ ਚੰਗਾ ਸਬਕ ਸਿਖਾਇਆ। ਜਦੋਂ ਉਹ ਆਈਆਂ ਤੇ ਪ੍ਰੀਤ ਦੀ ਮੰਮੀ ਵਿੱਕੀ ਦੇ ਕੰਨ ਭਰਨ ਲੱਗ ਪਈ, ਇਹ ਪਤਾ ਨਹੀਂ ਕਿੱਥੇ ਲੈ ਕੇ ਪ੍ਰੀਤ ਸੰਦੀਪ ਇਸ ਨੂੰ ਗਈ ਸੀ, ਤਾਂ ਇਹ ਹੁਣ ਮੈਨੂੰ ਲੱਗਦਾ ਹੈ ਕਿ ਹੁਣ ਇਹ ਭੱਜਣ ਦੀ ਤਿਆਰੀ ਕਰ ਰਹੀ ਹੈ। ਤੇ ਵਿੱਕੀ ਤਾਂ ਪਹਿਲਾਂ ਹੀ ਨਹੀਂ ਮਾਨਸੀ ਕੰਮਕਾਰ ਕਰਦਾ ਸੀ ਤੇ ਉਹ ਹੋਰ ਪ੍ਰੀਤ ਦੇ ਗਲ ਪੈ ਗਿਆ ਤੇ ਪ੍ਰੀਤ ਨੂੰ ਮਾਰਨ ਲੱਗ ਗਿਆ। ਤੇ ਜਦੋਂ ਪ੍ਰੀਤ ਨੇ ਕਿਹਾ ਕਿ ਕੀ ਗੱਲ ਤੂੰ ਮੈਨੂੰ ਮਾਰਦਾ ਏ, ਤੇ ਫਿਰ ਸਪਰੇਅ ਚੱਕਣ ਲੱਗ ਪਿਆ। ਤੇ ਸੰਦੀਪ ਦਾ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸੰਦੀਪ ਤਾਂ ਪ੍ਰੀਤ ਨੂੰ ਆਪਦੀ ਮੰਮੀ ਦੇ ਨਾਲ ਮਿਲਾਉਣ ਹੀ ਲੈ ਕੇ ਗਈ ਸੀ ਤੇ ਉੱਥੇ ਇਹਨਾਂ ਮਾਵਾਂ ਧੀਆਂ ਨੇ ਆਪਣੇ ਦੁੱਖ ਸੁੱਖ ਸਾਂਝੇ ਕੀਤੇ, ਆਪਣਾ ਗੁੱਭ ਗੁਆੜ ਸੀ ਉਹ ਕੱਢਿਆ। ਤੇ ਜਦੋਂ ਪ੍ਰੀਤ ਦੀ ਮੰਮੀ ਉਸਦੇ ਸਾਹਮਣੇ ਆਉਂਦੀ ਹੈ ਤਾਂ ਪ੍ਰੀਤ ਉਸ ਨੂੰ ਭੱਜ ਕੇ ਚੁੰਬੜ ਜਾਂਦੀ ਹੈ ਕਿ ਉਸ ਨੂੰ ਕੁਛ ਵੀ ਨਹੀਂ ਦਿਸਦਾ, ਸਿਰਫ ਆਪਣੀ ਮਾਂ ਹੀ ਦਿਸਦੀ ਹੁੰਦੀ ਹੈ ਤੇ ਉਹ ਆਪਣੀ ਮਾਂ ਕੋਲੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਤੇ ਪ੍ਰੀਤ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਕੀ ਗੱਲ ਪੁੱਤ, ਤੂੰ ਹਾਲਤ ਕਿਵੇਂ ਬਣਾਈ ਹੈ, ਤੂੰ ਬਿਲਕੁਲ ਵੀ ਨਹੀਂ ਲੱਗਦੀ ਕਿ ਤੂੰ ਵਿਆਹੀ ਹੋਵੇਂਗੀ। ਤਾਂ ਉਸ ਨੇ ਕਿਹਾ ਕਿ ਮੰਮੀ, ਵਿੱਕੀ ਮੈਨੂੰ ਬਹੁਤ ਤੰਗ ਕਰਦਾ ਹੈ ਤੇ ਮੈਨੂੰ ਕੁੱਟਦਾ ਮਾਰਦਾ ਹੈ ਤੇ ਇੱਥੋਂ ਤੱਕ ਕਿ ਮੇਰੇ ਕੋਲ ਤਾਂ ਦੋ ਸੂਟ ਹੀ ਆ, ਇੱਕ ਧੋ ਲੈਂਦੀ ਹਾਂ, ਇੱਕ ਪਾ ਲੈਂਦੀ ਹਾਂ। ਤਾਂ ਉਸ ਦੀ ਮੰਮੀ ਨੇ ਕਿਹਾ ਕਿ ਪੁੱਤ, ਇਹ ਤੇਰੀ ਕਰਨੀ ਭਰਨੀ ਹੈ, ਤੂੰ ਆਪਣੇ ਪੈਰ ਆਪ ਕੁਹਾੜੀ ਮਾਰੀ ਹੈ, ਤੂੰ ਕਿੰਨੇ ਸੋਹਣੇ ਸੋਹਣੇ ਕੱਪੜੇ ਪਾਉਂਦੀ ਹੁੰਦੀ ਸੀ, ਵਧੀਆ ਤੂੰ ਬਣ ਠਣ ਕੇ ਰਹਿੰਦੀ ਹੁੰਦੀ ਸੀ, ਪਰ ਆਹ ਤੂੰ ਐਂ ਲੱਗ ਹੀ ਨਹੀਂ ਕਿ ਤੂੰ ਵਿਆਹੀ ਹੈਗੀ, ਤੈਨੂੰ ਵੇਖ ਕੇ ਤਾਂ ਕੋਈ ਐਂ ਕਹੂਗਾ ਜਿਵੇਂ ਮੰਗਣ ਵਾਲੀ ਹੁੰਦੀ ਹੈ। ਤਾਂ ਸੰਦੀਪ ਪ੍ਰੀਤ ਨੇ ਆਪਣੀ ਗਲਤੀ ਮੰਨੀ ਕਿ ਮੰਮੀ, ਮੈਥੋਂ ਗਲਤੀ ਹੋ ਗਈ, ਤੁਸੀਂ ਮੈਨੂੰ ਮਾਫ ਕਰ ਦਿਓ, ਤੁਸੀਂ ਮੇਰੇ ਕੋਲੇ ਆਇਆ ਜਾਇਆ ਕਰੋ। ਤਾਂ ਉਸਦੀ ਮੰਮੀ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਹੁਣ ਸਾਡੇ ਤੋਂ ਇਹ ਆਸ ਨਾ ਰੱਖ, ਕਿਉਂਕਿ ਮੇਰੇ ਨੂੰਹ ਪੁੱਤ ਵੀ ਹੈ ਸੋਨੂੰ ਜੀਤਾ, ਉਹਨਾਂ ਨੂੰ ਵੀ ਬਹੁਤ ਗੁੱਸਾ ਏ, ਉਹਨਾਂ ਨੇ ਤਾਂ ਤੇਰਾ ਭੋਗ ਵੀ ਪਾ ਦਿੱਤਾ, ਸੋਨੂੰ ਨੇ ਤੇਰੀਆਂ ਸਾਰੀਆਂ ਫੋਟੋਆਂ ਕੱਪੜੇ ਤੇਰੇ ਜਲਾ ਦਿੱਤੇ ਆ। ਸੰਦੀਪ ਨੇ ਵੀ ਪੂਰਾ ਆਪਾਂ ਉਸਦੀ ਮੰਮੀ ਨੂੰ ਸਮਝਾਇਆ ਕਿ ਜਿੱਥੇ ਤੱਕ ਸਾਡਾ ਹੁੰਦਾ ਏ ਅਸੀਂ ਇਸ ਦਾ ਸਾਥ ਦਿੰਦੇ ਹਾਂ, ਪਰ ਸਾਡੇ ਵੀ ਵੱਸੋਂ ਬਾਹਰ ਹੋ ਜਾਂਦਾ ਏ, ਕਿਉਂਕਿ ਉਹ ਬਿਲਕੁਲ ਵੀ ਕੰਮ ਨਹੀਂ ਕਰਦਾ ਗਾ, ਇਸ ਕਰਕੇ ਉਸਦਾ ਰਿਸ਼ਤਾ ਨਹੀਂ ਹੁੰਦਾ ਸੀ। ਤੇ ਫਿਰ ਉਸਦੀ ਮੰਮੀ ਨੇ ਸੰਦੀਪ ਦੀਆਂ ਗੱਲਾਂ ਵੀ ਸੁਣੀਆਂ ਤੇ ਪ੍ਰੀਤ ਦੀਆਂ ਵੀ, ਪਰ ਉਸਨੇ ਪ੍ਰੀਤ ਨੂੰ ਉਸਨੂੰ ਕੁਛ ਨਹੀਂ ਕਿਹਾ ਤੇ ਉਸਦੇ ਨਾਲ ਰਿਸ਼ਤੇ ਨਾਤੇ ਸਾਰੇ ਤੋੜ ਦਿੱਤੇ ਤੇ ਕਿਹਾ ਕਿ ਜੇ ਮੈਨੂੰ ਸੋਨੂੰ ਜੀਤਾ ਹੋਰਾਂ ਨੇ ਘਰੋਂ ਕੱਢ ਦਿੱਤਾ, ਕੀ ਤੂੰ ਮੈਨੂੰ ਰੋਟੀ ਖਵਾ ਦੇਂਗੀ? ਤੇ ਪ੍ਰੀਤ ਚੁੱਪ ਕਰ ਗਈ ਤੇ ਉਸ ਨੂੰ ਪਤਾ ਸੀ ਕਿ ਮੈਨੂੰ ਤਾਂ ਆਪਣੇ ਆਪ ਰੋਟੀ ਨੂੰ ਮਿਲਦੀ ਨਹੀਂ ਤੇ ਮੈਂ ਮੰਮੀ ਨੂੰ ਕਿੱਥੋਂ ਖਵਾ ਦੂੰਗੀ। ਤਾਂ ਫਿਰ ਉਸ ਦੀ ਮੰਮੀ ਉਸ ਨੂੰ ਮਿਲ ਕੇ ਚਲੀ ਗਈ ਤੇ ਕਹਿੰਦੀ, ਅੱਜ ਤੋਂ ਬਾਅਦ ਤੂੰ ਮੈਨੂੰ ਮਿਲਣ ਦੀ ਕੋਸ਼ਿਸ਼ ਨਾ ਕਰੀਂ, ਇਹ ਵੀ ਪਤਾ ਨਹੀਂ ਮੈਂ ਤੈਨੂੰ ਕਿਵੇਂ ਮਿਲ ਕੇ ਆਈ ਹਾਂ, ਮੈਨੂੰ ਆਏਂ ਸੀ ਕਿ ਮੈਂ ਤੇਰਾ ਗੁੱਭ ਗੁਆਟ ਕਢਾ ਦੇਵਾਂ ਕਿ ਤੂੰ ਕਿੰਨੀ ਔਖੀ ਹੈ, ਤੇਰੀ ਇੱਕ ਵਾਰੀ ਗੱਲ ਸੁਣ ਲਵਾਂ, ਤੇ ਹੁਣ ਤੂੰ ਅੱਜ ਤੋਂ ਬਾਅਦ ਮੈਨੂੰ ਮਿਲਣ ਦੀ ਕੋਸ਼ਿਸ਼ ਨਾ ਕਰੀਂ, ਨਾ ਹੀ ਮੈਂ ਤੈਨੂੰ ਮਿਲਣਾ ਏ। ਇਹ ਕਹਿ ਕੇ ਉਹ ਚਲੀ ਜਾਂਦੀ ਹੈ ਤੇ ਘਰੇ ਆਉਂਦਿਆਂ ਨੂੰ ਵਿੱਕੀ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਆਪਣੀ ਮੰਮੀ ਨੂੰ ਮਿਲ ਕੇ ਆਈ ਹੈ ਤੇ ਉਹ ਵੀ ਸ਼ਾਮਤ ਲਾ ਦਿੰਦਾ ਹੈ।